ਦੇ ਨੇੜਿਓਂ ਸਮਾਰ ਕੇ ਕਾਸਰ ਨਾ ਰਹਿ ਜੇ ਚੰਗਾ ਕੋਈ, ਐ ਤਸੱਲੀ ਕਰਾ ਦੇ ਆਪਣੇ ਦੇਖਣ ਵਾਲਿਆਂ ਦੀ ਪੂਰੀ।
ਪਾਣੀ
ਬਾ ਕਰੀ ਬਾਈ ਗਾਂ ਨੂੰ।
ਲੱਤ ਕਢਾ ਦੇ ਮਾੜੀ।
ਅੱਛਾ, ਕਿਉਂਕਿ ਰੰਗ ਰੁੰਗ ਨਾ ਮੈਂ ਦਾ ਹੈਗਾ ਹਨਾ, ਤੇ ਲੰਬਾਈ ਲੰਬੂਈ ਦੀ ਗੱਲ ਕਰ ਲਈਏ ਆਪਾਂ, ਕੱਦ ਕਾਠ ਦੀ ਗੱਲ ਕਰ ਲਈਏ ਬਾਈ ਹਨਾ, ਕੁਆਲਿਟੀ ਆ ਨਾ ਸੱਜਣੋ ਮੈਂ ਚ ਬਾਲੀਆਂ ਨੇ ਇਹਦੇ ਚ।
ਹਾਂ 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 ਜੀ।
ਦੁੱਧ ਕਿੰਨਾ ਕੁ ਤਿਆਰ ਆ ਹੁਣ?
ਦੁੱਧ ਬਾਈ ਹੁਣ ਚੌਦਾਂ ਲੀਟਰ ਬੋਲਾ ਹੁਣ, ਐਵੇਂ ਕੋਈ ਅਠਾਰਾਂ ਦੀ ਓਟ ਹੈ ਝੋਟੀ ਦੀ, ਅਠਾਰਾਂ ਕਿਲੋ ਦੀ ਓਟ ਗਾਰੰਟੀ ਦੇ ਦੇ ਦਿਆਂਗੇ।
ਚੌਦਾਂ ਕਿਲੋ ਬੋਲਾ ਹੈ, ਅਠਾਰਾਂ ਦੀ ਗਾਰੰਟੀ ਤੇ ਦੇ ਦਾਂਗੇ। ਰੇਟ ਫਿਰ ਇਹਦਾ ਅਠਾਰਾਂ ਕਿਲੋ ਵਾਲੀ ਦਾ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਮਿੱਤਰੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਮੰਡੀ ਰਾਮਪੁਰਾ ਫੂਲ, ਜਿਹੜੀ ਕਿ ਸੱਜਣੋਂ ਮਹੀਨੇ 'ਚ ਇੱਕ ਵਾਰ ਇੱਕ ਤਰੀਕ ਨੂੰ ਲੱਗਦੀ ਆ। ਅੱਜ ਨਾ ਤੁਹਾਨੂੰ ਮੈਂ ਰਾਮਪੁਰਾ ਫੂਲ ਮੰਡੀ ਸੱਜਣੋਂ ਟੌਪ ਦੇ ਨਗੀਨਿਆਂ ਵਾਸਤੇ ਮਸ਼ਹੂਰ ਆ, ਇਹ ਮੰਡੀ ਮੰਨੀ ਜਾਂਦੀ ਆ। ਇਸ ਮੰਡੀ ਤੇ ਹਰਿਆਣਾ, ਪੰਜਾਬ, ਰਾਜਸਥਾਨ ਦੇ ਨਾ ਟੌਪ ਟੌਪ ਦੇ ਨਗੀਨੇ ਪਹੁੰਚਦੇ ਨੇ। ਤੇ ਸੱਜਣੋ ਵੀਡੀਓ ਨੂੰ ਸਕਿਪ ਨਾ ਕਰਿਓ, ਐਂਡ ਤੱਕ ਜੁੜੇ ਰਹੋ। ਆਪਾਂ ਤੁਹਾਨੂੰ ਮੰਡੀ ਦੇ ਅੰਦਰ ਲੈ ਕੇ ਚੱਲਾਂਗੇ ਤੇ ਮੰਡੀ ਦੇ ਟੌਪ ਟੌਪ ਦੇ ਜਾਨਵਰ ਦਿਖਾਵਾਂਗੇ। ਤੇ ਅੱਜ ਦੇ ਜਿਹੜੇ ਰਾਮਪੁਰਾ ਫੂਲ ਮੰਡੀ ਦੇ ਰੇਟ ਨੇ ਸੱਜਣੋ, ਰੇਟਾਂ ਤੋਂ ਵੀ ਜਾਣੂ ਕਰਵਾ ਦੂੰਗਾ ਤੇ ਛੋਟੇ ਵੱਡੇ ਰੇਟਾਂ ਦੇ ਨਾ ਮੈਂ ਤੁਹਾਨੂੰ ਸਾਰੇ ਟਾਈਪ ਦੇ ਜਾਨਵਰ ਵੀਡੀਓ ਦੇ ਵਿੱਚ ਦਿਖਾ ਦੂੰਗਾ। ਵੀਡੀਓ ਨਾਲ ਐਂਡ ਤੱਕ ਜੁੜੇ ਰਹੋ। ਲੈ ਸੱਜਣੋ, ਰਾਮਪੁਰਾ ਫੂਲ ਤੋਂ ਨਾ ਦੂਜੇ ਸੂਏ ਦੀ ਝੋਟੀ ਲੱਗਿਆ ਤੁਹਾਨੂੰ ਦਿਖਾਉਣ। ਇੱਕ ਕੱਦ ਜ਼ਰੂਰ ਦਰਮਿਆਨਾ, ਪਰ ਲੇਵਾ ਲੂਵਾ ਝੋਟੀ ਦਾ ਬੜਾ ਤਕੜਾ। ਲੈ ਨੇੜਿਓਂ ਦਿਖਾ ਦੇ ਬਾਈ, ਲੇਵਾ ਲੂਵਾ ਦਿਖਾ ਦੇ ਐ ਨੇੜਿਓਂ ਸਮਾਰ ਕੇ। ਚਲਾ ਦਿਓ ਜੀ, ਐ ਨੂੰ ਚਲਾ ਦਿਓ। ਲੈ ਸੱਜਣੋ, ਜਿੱਡੀ ਕੁ ਝੋਟੀ ਆਪ ਆ ਨਾ, ਓਡਾ ਕੁ ਤਾਂ ਲੇਵਾ ਚੱਕੀ ਫਿਰਦੀ ਆ। ਤੇ ਥਣ ਥੁਣ ਦੀ ਗੱਲ ਕਰਾਂ ਨਾ ਇਹਦਾ ਮੈਂ, ਮੁੱਠੀ ਦੀ ਚਬਾਈ ਵਾਲਾ ਸੱਜਣੋ ਪੂਰਾ ਟੌਪ ਦਾ ਥਣ ਲੱਗਿਆ ਬਾ। ਕਮਾ ਲਓ ਜੀ। ਲੈ ਡਿਟੇਲ ਸਾਰੀ ਨਾ, ਇਹਦੇ ਪੈਸੇ ਕਿੰਨੇ ਬਾਈ ਮੰਗਦਾ, ਕਿੰਨੇ ਦੀ ਦੇਊਗਾ ਸੱਜਣੋ, ਸਾਰੀ ਡਿਟੇਲ ਮੈਂ ਤੁਹਾਨੂੰ ਪੁੱਛ ਕੇ ਦੇ ਦੂੰਗਾ। ਲੈ ਅੱਗੇ ਤੋਂ ਵੀ ਦਿਖਾ ਦੀ ਲੇਵਾ ਬਾਈ, ਥੱਲਿਓਂ ਦਿਖਾ ਦੇ, ਅੱਗੇ ਤੋਂ ਥੱਲਿਓਂ ਆ ਬੈਕ ਤੋਂ ਦਿਖਾ ਦੇ ਲੇਵਾ ਸਮਾਰ ਕੇ। ਇਹ ਸੱਜਣੋ ਦੂਰੀ ਤੇ ਥਣ ਲੱਗੇ ਨੇ ਚਾਰੇ। ਤੇ ਬਾਕੀ ਰੇਟ ਦੀ ਕਰਦੇ ਆ ਬਾਈ ਨਾਲ ਚੱਲ ਕੇ ਗੱਲਬਾਤ, ਕੀ ਇਹਦਾ ਰੇਟ ਆ। ਆ ਜਾਓ ਜੀ। ਹੋਰ ਜੀ ਠੀਕ ਠਾਕ ਹੋ?
ਠੀਕ ਆ ਬਾਈ, ਠੀਕ ਠੀਕ ਆ ਬਾਈ।
ਐ ਨੂੰ ਆ ਜਾਓ ਧੁੱਪ ਦੀ। ਨਾਮ ਦੱਸੋ ਜੀ ਕੀ ਆਪਣਾ, ਪਿੰਡ ਕਿਹੜਾ ਜੀ?
ਸੁਖਦੇਵ ਸਿੰਘ, ਭੈਣੀ ਜੱਸਾ।
ਭੈਣੀ ਜੱਸਾ। ਵਪਾਰ ਦਾ ਹੀ ਕੰਮ ਆ?
ਨਾ ਜੀ ਬਾਈ, ਘਰ ਦੀ।
ਅੱਛਾ, ਘਰੇਲੂ।
ਹਾਂਜੀ।
ਲੁੱਕ ਜੀ ਵਪਾਰੀਆਂ ਵਾਲੀ ਲੱਗਦੀ ਆ ਦੇਖਣ ਨੂੰ ਹੈ ਜੀ।
ਯਾਰ ਲੱਗੀ ਤਾਂ ਜਾਵੇ, ਲੱਗਦੀ ਤਾਂ ਹੋਈ, ਆਪਾਂ ਵਪਾਰੀ ਨਹੀਂ ਹੈਗੇ।
ਅੱਛਾ, ਵਪਾਰੀ ਨਹੀਂ, ਘਰੇਲੂ ਬੰਦੇ। ਕਿੰਨੀਆਂ ਮੱਝਾਂ ਲੈ ਕੇ ਆਏ?
ਬਸ ਦੋ ਨੇ ਸਾਡੇ ਕੋਲ।
ਆ ਦੋਏ ਮੱਝਾਂ, ਦੋਨੀ ਵੇਚਣ ਦਾ ਮੂਡ ਬਣਾ ਲਿਆ ਘਰ ਦੀਆਂ ਮੱਝਾਂ।
ਹਾਂਜੀ ਹਾਂਜੀ ਹਾਂਜੀ। ਪਰ ਰੱਖਣੀ ਇੱਕ ਹੈ, ਇਹਦਾ ਦੂਜਾ ਬਾਈ।
ਸੂਆ ਕਿਹੜਾ ਇਹਦਾ? ਦੂਜਾ ਸੂਆ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਜ ਪੰਦਰਾਂ ਤੋਂ ਸੋਲਾਂ ਦਿਨ ਹੋ ਗਏ।
ਦੁੱਧ ਕਿੰਨਾ ਤਿਆਰ ਆ ਹੁਣ?
ਚੌਦਾਂ ਲੀਟਰ
ਚੌਦਾਂ ਕੰਡੇ ਵਾਲਾ ਤਿਆਰ ਆ।
ਜਮਾ ਕੰਡੇ ਵਾਲਾ।
ਰੇਟ
ਰੇਟ ਇਹਦਾ ਇੱਕ ਦਸ।
ਰੇਟ ਵਾਹ ਮੰਗੀ ਇਹਨਾਂ, ਕਹਿੰਦੇ ਹੁਣ ਥੋੜਾ ਮੰਦਾ ਪੈ ਰਿਹਾ ਪਸ਼ੂਆਂ ਨੂੰ ਹੈ।
ਮੰਦਾ ਠੰਡਾ ਜੀ, ਵਿਕੂ ਤਾਂ ਵੇਚਦਾ ਹੀ ਨਹੀਂ, ਲੈ ਜਾਗੇ ਮੋੜ ਕੇ।
ਅੱਛਾ, ਕਿੰਨੇ ਦੀ ਛੱਡ ਦੋਗੇ ਲਾਸਟ? ਮੰਗਣ ਦਾ ਮੰਡੀ ਦੇ ਤਾਂ ਮੈਨੂੰ ਪਤਾ ਮੰਗਣੇ ਪੈਂਦੇ ਨੇ ਆਗੇ। ਕਿੰਨੇ ਦੀ ਲਾਸਟ, ਕਿੰਨੇ ਹੀ ਦੇ ਦਾਂਗੇ ਆਪਾਂ?
ਉਹ ਕਰਦੇ
ਅੱਸੀ ਦੀ ਦੇ ਦਾਂਗੇ ਹੈ?
ਪਾਉਂਦੇ ਨਹੀਂ ਬਾਈ ਜੀ, ਲੱਖ ਤੋਂ ਘੱਟ ਨਹੀਂ ਦਿੰਦਾ, ਲੱਖ ਤੱਕ ਪੈਸਾ ਵੀ ਘੱਟ ਨਹੀਂ ਦਿੰਦਾ।
ਅੱਛਾ, ਨੰਬਰ ਬੋਲ ਦੋ ਤੁਹਾਡਾ
ਚੁਰਾਨਵੇਂ ਇੱਕ ਸੌ ਚੁਹੱਤਰ ਬਿਆਲੀ ਛੇ ਸੌ ਇੱਕੀ, ਚੁਰਾਨਵੇਂ ਇੱਕ ਸੌ ਚੁਹੱਤਰ ਬਿਆਲੀ ਛੇ ਸੌ ਇੱਕੀ।
ਇੱਕ ਵਾਰੀ ਫਿਰ ਬੋਲ ਦਿਓ। ਠੀਕ। ਲੈ ਸੱਜਣੋ, ਰਾਮਪੁਰਾ ਫੂਲ ਮੰਡੀ ਤੇ ਨਾ ਤੁਹਾਨੂੰ ਇੱਕ ਮੈਂ ਲੱਗਿਆ ਦਿਖਾਉਣ, ਤੇ ਮੈਂ ਇਹਦਾ ਰੰਗ ਰੁੰਗ ਦੇਖ ਲਿਓ, ਜਾਤ ਪਾਤ ਦੇਖ ਲਿਓ। ਤੇ ਸੱਜਣੋ ਇਹਦਾ ਜੇ ਮੈਂ ਕੱਦ ਕਾਠ ਦੀ ਗੱਲ ਕਰਾਂ, ਲੰਬਾਈ ਦੀ ਗੱਲ ਕਰਾਂ ਨਾ, ਪੂਰੀ ਜਾਤ ਵਾਲੀ ਮੈਂ ਆ। ਬਾਕੀ ਜਦੋਂ ਤੁਰੂਗੀ ਨਾ ਲੇਵੇ ਦੀ ਜੱਜਮੈਂਟ ਕਰ ਲਿਓ। ਲੇਵਾ ਲੂਵਾ ਦਿਖਾ ਦੀ ਬਾਈ ਸਮਾਰ ਕੇ।
ਲੈ ਤੋਰ ਦੇ ਬਾਈ ਐਨੂੰ। ਲੈ ਲੇਵਾ ਲੂਵਾ ਦਿਖਾ ਦੇ ਨੇੜਿਓਂ ਤੇ ਨਾੜਾਂ ਨੂੜਾਂ ਦਿਖਾ ਦੇ ਲੇਵੇ ਤੇ। ਤੇ ਬਾਕੀ ਸੱਜਣੋ ਨਾ ਜੇ ਗੱਲ ਕਰਾਂ ਇਹਦੇ ਥਣਾਂ ਦਾ, ਗੈਪ ਗੂਪ, ਮੁੱਠੀ ਦੀ ਚਵਾਈ ਵਾਲਾ ਨਾ ਟੌਪ ਦਾ ਥਣ ਲੱਗਿਆ ਪੂਰਾ। ਬਾ ਘੁਮਾ ਲਓ ਜੀ, ਘੁਮਾ ਲਓ, ਘੁਮਾ ਲਓ। ਤੇ ਬਾਕੀ ਨਾ ਸੱਜਣੋ ਜੇ ਗੱਲ ਕਰਾਂ ਮੈਂ ਇਹਦੇ ਰੰਗ ਰੁੰਗ ਦੀ, ਜਾਤ ਜੂਤ ਦੀ ਗੱਲ ਕਰਾਂ, ਉਹ ਸਿੰਗ ਸੁੰਗ ਬਿਲਕੁਲ ਕੁੰਡੇ ਸਿੰਗਾਂ 'ਚ ਆ, ਗੋਲ ਸਿੰਗ 'ਚ ਹੈ। ਤੇ ਬਾਕੀ ਨਾ ਸੱਜਣੋ ਜਾਤ ਵਾਲੀ ਮੈਂ ਆ, ਕੁਆਲਿਟੀ ਚੰਗੀ ਆ ਮੈਂ ਚ। ਤੇ ਡਿਟੇਲ ਮੈਂ ਬਾਈ ਨੂੰ ਪੁੱਛ ਲੈਣੀ ਆ ਤੇ ਬਾਈ ਦੁੱਧ ਦੱਧ ਕਿੰਨਾ ਕੱਢ ਦੂ, ਕੀ ਗੱਲਬਾਤ ਆ। ਮੈਂ ਨਹੀਂ ਬਾ ਘੁਮਾ ਲਿਆ ਬਾਈ, ਐ ਨਹੀਂ ਘੁਮਾ ਲਿਆ। ਤੇ ਨੇੜਿਓਂ ਸਮਾਰ ਕੇ ਕਾਸਰ ਨਾ ਰਹਿ ਜੇ ਚੰਗਾ ਕੋਈ, ਐ ਤਸੱਲੀ ਕਰਾ ਦੇ ਆਪਣੇ ਦੇਖਣ ਵਾਲਿਆਂ ਦੀ ਪੂਰੀ।
ਪਾਣੀ
ਬਾ ਘਰੇ ਬਾਈ ਗਾਂ ਨੂੰ।
ਲੱਤ ਕਢਾ ਦੇ ਮੜੀ।
ਅੱਛਾ ਲੈ ਆ ਜਾਓ ਸੱਜਣੋ, ਬਾਈ ਨਾਲ ਕਰਾ ਦੇਣਾ ਤੁਹਾਡੀ ਗੱਲਬਾਤ। ਕਿਹੜਾ ਇਹਦਾ ਸੂਆ, ਕੀ ਇਹਦਾ ਰੇਟ ਆ, ਕੀ ਡਿਟੇਲ ਆ। ਲੈ ਆ ਜਾ ਬਾਈ, ਖੜਾ ਲਾ, ਕੋਈ ਨਹੀਂ ਇੱਥੇ ਖੜਾ ਲਾ। ਆ ਜਾਓ ਜੀ।
ਹਾਂਜੀ ਬਾਈ,
ਬਾਈ ਜੀ ਨਾਮ ਦੱਸੋ ਕੀ ਆਪਣਾ, ਪਿੰਡ ਕਿਹੜਾ ਜੀ?
ਨਿਰਮਲ ਸਿੰਘ ਆ ਬਾਈ ਜੀ ਨਾਮ ਆਪਣਾ, ਪਿੰਡ ਆਕਲੀਆ, ਜ਼ਿਲ੍ਹਾ ਮਾਨਸਾ ਜੀ।
ਜ਼ਿਲ੍ਹਾ ਮਾਨਸਾ। ਮਾਨਸਾ ਵਾਲੇ ਯਾਰ ਜਾਨਵਰ ਚੰਗੇ ਲਿਆਉਂਦੇ ਨੇ ਕੱਢ ਕੇ ਹਨਾ ਸੱਜਣੋ।
ਹਾਂ ਵੀਰੇ, ਚੰਗਾ ਮਾਨਸਾ ਮੌੜ ਏਰੀਆ ਬਹੁਤ ਚੰਗਾ ਜੀ।
ਮਾਨਸਾ ਦੇ ਸੱਜਣਾ ਦੀਆਂ ਨਾ, ਮਾਨਸਾ ਇਲਾਕੇ ਦੀਆਂ ਆਪਣੇ ਚੈਨਲ ਤੇ ਬਹੁਤ ਵਾਰ ਵੀਡੀਓ ਆਈਆਂ ਨੇ। ਇਹ ਏਰੀਏ ਦੀਆਂ ਮਈਆਂ ਵੀ ਨਾ ਦੁੱਧ ਕੱਢ ਦਿੰਦੀਆਂ ਨੇ, ਜਿਵੇਂ ਰਾਮਪੁਰਾ ਫੂਲ, ਬਠਿੰਡਾ ਹਨਾ, ਇਹ ਸਾਰਾ ਇਲਾਕਾ ਸੱਜਣੋਂ ਦੁੱਧ ਕੱਢਦਾ ਵਧੀਆ।
ਹਾਂ ਜੀ,
ਬਾਈ ਇਹਦਾ ਸੂਆ ਕਿਹੜਾ ਹੈ?
ਸੂਆ ਤੀਜਾ ਬਾਈ ਜੀ, ਤੀਜਾ ਜੀ, ਤੀਜਾ।
ਤੀਜਾ ਸੂਆ।
ਹਾਂ ਜੀ, ਚੌਥਾ ਦਿਨ ਹੈ ਜੀ ਅੱਜ ਵੀ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ? ਚੌਥਾ ਦਿਨ।
ਹਾਂ ਜੀ,
ਕਿਹੜੇ ਇਲਾਕੇ ਦੀ ਆ? ਮੈਂ ਆਪਣੀ ਨੇੜਿਓਂ ਲਈ ਆ ਜਾਂ ਬਾਹਰੋਂ?
ਆਪਣੇ ਨੇੜੇ ਹੀ ਆ ਬਾਈ, ਮੌੜ ਏਰੀਆ ਦੀ ਹੈ।
ਮੌੜ ਇਲਾਕੇ ਦੀ ਮੈਂ ਆ।
ਹਾਂ ਜੀ, ਹਾਂ ਹਾਂ ਬਾਈ, ਹਾਂ ਐਵੇਂ ਤੁਹਾਨੂੰ ਕਹਿ ਦਿਆਂ ਬਾਈ ਹਰਿਆਣੇ ਦੀ ਹੈ, ਐਵੇਂ ਕੋਈ ਫਾਇਦਾ ਨਹੀਂ ਉਹ ਗੱਲ ਦਾ।
ਰੰਗ ਰੁੰਗ ਬੜਾ ਯਾਰ ਮੈਂ ਇਹਦਾ ਕਾਲਾ ਹਨਾ, ਜਮੀ ਜੈਡ ਬਲੈਕ ਹਾਂ। ਵੱਡਾ ਪਾਕੜ ਦੀ ਵਪਾਰੀ ਕੋਲ ਹੁੰਦੀ ਨਾ, ਹਾਂ ਮੰਨੀ ਜਾਊਗੀ, ਕਿਉਂਕਿ ਰੰਗ ਰੁੰਗ ਨਾ ਮੈਂ ਦਾ ਹੈਗਾ ਹਨਾ।
ਜੇ ਕਹਿ ਦੇ ਵੀ ਹਰਿਆਣੇ ਦੀ ਵੀ ਮੰਨੂ ਜਾਊ ਇਹਨੂੰ। ਹਾਂ ਹਾਂ
ਤੇ ਲੰਬਾਈ ਲੰਬੂਈ ਦੀ ਗੱਲ ਕਰ ਲਈਏ ਆਪਾਂ, ਕੱਦ ਕਾਠ ਦੀ ਗੱਲ ਕਰ ਲਈਏ ਬਾਈ ਹਨਾ, ਕੁਆਲਿਟੀ ਆ ਨਾ ਸੱਜਣੋ ਮੈਂ ਚ ਬਾਲੀਆਂ ਨੇ ਇਹਦੇ ਚ।
ਹਾਂ ਹਾਂ ਜੀ।
ਦੁੱਧ ਕਿੰਨਾ ਕੁ ਤਿਆਰ ਆ ਹੁਣ?
ਦੁੱਧ ਬਾਈ ਹੁਣ ਚੌਦਾਂ ਲੀਟਰ ਬੋਲਾ ਹੁਣ, ਐਵੇਂ ਕੋਈ ਅਠਾਰਾਂ ਦੀ ਓਟ ਹੈ ਝੋਟੀ ਦੀ, ਅਠਾਰਾਂ ਕਿਲੋ ਦੀ ਓਟ ਗਾਰੰਟੀ ਦੇ ਦੇ ਦਿਆਂਗੇ।
ਚੌਦਾਂ ਕਿਲੋ ਬੋਲਾ ਹੈ, ਅਠਾਰਾਂ ਦੀ ਗਾਰੰਟੀ ਤੇ ਦੇ ਦਾਂਗੇ। ਰੇਟ ਫਿਰ ਇਹਦਾ ਅਠਾਰਾਂ ਕਿਲੋ ਵਾਲੀ ਦਾ ਹੈ ਡੇਢ।
ਡੇਢ ਕਰਦੇ ਆਂ ਬਾਈ, ਡੇਢ ਕਰਦੇ ਆਂ,
ਸੱਜਣਾ ਬਾਜ਼ਾਰ ਕਹਿੰਦੇ ਮੰਦਾ ਹੈ।
ਤੇਰੀ ਕਰ ਦਾਂ, ਢਾਈ ਕਰਦੇ ਬਾਈ, ਲੱਖ ਵਧਾਉਣ ਦੇ ਜੇ ਕਦੇ।
ਅੱਛਾ ਯਾਰ ਨਹੀਂ ਲੱਖ ਹੋਰ ਵਧਾ ਦਿੰਦਾ। ਲੈ ਫਿਕਸ ਰੇਟ ਜਿਹਾ ਦੱਸ ਦੇ ਆਪਣੇ ਦੇਖਣ ਵਾਲੇ ਸੱਜਣਾ ਨੂੰ, ਕਿਉਂਕਿ ਪਤਾ ਕੀ ਆ ਇਹਦੇ ਚੋਂ ਤੈਨੂੰ ਬਾਲਾ ਕਿਸੇ ਸੱਜਣ ਨੇ ਘੱਟ ਕਰਨਾ ਨਹੀਂ।
ਹਾਂ, ਇੱਕ ਪੈਂਤੀ ਦੀ ਹਾਂ ਨਾ ਭਰਾ ਮੇਰਾ। ਹਾਂ, ਇੱਕ ਪੈਂਤੀ ਦੀ ਹਾਂ ਨਾ ਭਰਾ ਮੇਰਾ, ਨਾ ਛੋੜ ਹੀ ਹੋਣੀ ਆ ਪੈਂਤੀ ਚ ਬਸ।
ਸਵਾ ਦੀ ਦੇ ਦਾਂਗੇ, ਹੋਰ ਕਿੰਨੇ ਦਾ? ਅੱਛਾ ਪੈਂਤੀ ਚੋਂ ਛੋਟ ਛੱਪਾ ਹੀ ਹੋਊਗਾ।
ਹਾਂ, ਤਿਹੱਤਰ ਜ਼ੀਰੋ ਚੁਹੱਤਰ ਜੀ ਅਠਾਹਠ ਚਾਰ ਸੌ ਬਵੰਜਾ, ਤਿਹੱਤਰ ਜ਼ੀਰੋ ਚੁਹੱਤਰ ਅਠਾਹਠ ਚਾਰ ਬਵੰਜਾ।
ਨੰਬਰ ਬੋਲ ਦਿਓ ਤੁਹਾਡਾ। ਹਾਂਜੀ ਇੱਕ ਵਾਰੀ ਫਿਰ ਬੋਲ ਦਿਓ। ਹਾਂਜੀ ਘਰੇ ਕਿੰਨੀਆਂ ਕਮੀਆਂ ਹੁੰਦੀਆਂ ਆਪਣੇ ਕੋਲ,
ਮਈਆਂ ਆਪਣੇ ਕੋਲ ਚਾਰ ਪੰਜ ਮਈਆਂ ਐਟ ਟਾਈਮ ਹੁੰਦੀ ਹੈ।
ਕਿੰਨੇ ਤੋਂ ਕਿੰਨੇ ਰੇਟ ਵਾਲੀਆਂ?
ਰੇਟ ਤਾਂ ਬਈ ਯਾਰ ਸੱਤਰ ਅੱਸੀ ਤੋਂ ਲਾ ਕੇ ਡੇਢ ਦੋ ਦੋ ਲੱਖ ਤੱਕ।
ਲੱਖ ਡੇਢ ਲੱਖ ਤੱਕ।
ਹਾਂ, ਦੋ ਲੱਖ ਦੀ ਵੀ ਮੈਂ ਲੈ ਲੈਣੇ।
ਲੈ ਇੱਕ ਵਾਰੀ ਫੇਰ ਤੋੜ ਦੇ ਬਾਈ ਮੱਝ ਨੂੰ ਉਧਰ।
ਤੋਰ ਦੇ
ਲੈ ਸੱਜਣਾ ਇੱਕ ਵਾਰੀ ਨਾ ਫੇਰ ਦਿਖਾ ਦੇ ਨੇੜੇ ਤੋਂ, ਕਿਉਂਕਿ ਮੈਂ ਚੰਗੀ ਆ, ਜਾਤ ਜੂਤ ਚੰਗੀ ਆ, ਰਹਿ ਨਾ ਜਾਵੇ ਕਿਸੇ ਕਿਸੇ ਪਾਸਿਓਂ ਵੀ।
ਬੱਚੇ ਵੇ ਤੋਂ ਆਏ ਤੋਰ ਦੇ।
ਮੈਂ ਇਸਦਾ ਲੇਵਾ ਦਿਖਾ ਦੇ, ਲੇਵਾ ਜ਼ਿਆਦੇ ਨੇੜੇ ਤੋਂ, ਕਿਉਂਕਿ ਗੱਲ ਕਰਾਂ ਨਾ ਸੱਜਣੋ ਮੈਂ ਨਾ ਲੇਵਾ ਲੂਵਾ ਚੰਗਾ, ਕਾਠ ਕੂਟ ਚੰਗਾ, ਤੇ ਮੈਂ ਵੀ ਨਾ ਸੱਜਣੋ ਲੰਬਾਈ ਲੰਬੂਈ ਬਹੁਤ ਆ, ਸਿੰਗ ਸੁੰਗ ਕੁਆਲਟੀਆਂ ਸੱਜਣੋ ਮੈਂ ਚ ਚੰਗੀਆਂ ਨੇ ਸਾਰੀਆਂ।
ਹਾਂ ਜੀ, ਹਾਂ ਜੀ, ਹਾਂ
ਬਾਈ ਕਹਿੰਦਾ ਨਾ ਜੇ ਮੰਦਾ ਨਾ ਹੁੰਦਾ, ਕਹਿੰਦਾ ਆਪਾਂ ਨੇ ਥੋੜਾ ਜਿਹਾ ਇਹਦਾ ਰੇਟ ਹੋਰ ਵੀ ਤੇਜ਼ ਕਰਨਾ ਸੀ।
ਹਾਂ ਜੀ।
ਤੇ ਬਾਕੀ ਸੱਜਣੋ ਫੋਨ ਬਾਈ ਨੂੰ ਮਿਲਿਆ ਲਿਓ, ਰੇਟ ਹੋ ਜਾਂਦੇ ਹੁੰਦੇ ਨੇ, ਕੋਈ ਸਮੱਸਿਆ ਵਾਲੀ ਗੱਲ ਨਹੀਂ। ਲੈ ਇੱਕ ਵਾਰੀ ਨਾ ਤੁਹਾਨੂੰ ਮੈਂ ਨੇੜੇ ਤੋਂ ਹੋਰ ਦਿਖਾਉਣਾ ਇਹਦਾ ਲੇਵਾ ਲੂਵਾ, ਜੱਜਮੈਂਟ ਕਰ ਲਿਓ ਪੂਰੀ, ਕਿਉਂਕਿ ਕਾਸਰ ਨਾ ਕਿਸੇ ਪਾਸੋਂ ਰਹਿ ਜੇ। ਇਧਰੋਂ ਸੱਜਣੋ ਅੱਗੇ ਤੋਂ ਫਰੰਟ ਨੋਟ ਮੈਂ ਤੁਹਾਨੂੰ ਦਿਖਾ ਦਾਣਾ, ਤੇ ਪੂਰੀ ਟੌਪ ਦੀ ਮੈਂ ਆ ਜੋ ਰਾਮਪੁਰਾ ਫੂਲ ਮੰਡੀ 'ਚ ਨਾ ਮੈਂ ਤੁਹਾਨੂੰ ਟੌਪ ਟੌਪ ਦੇ ਨਗੀਨੇ ਦਿਖਾਊਂਗਾ। ਵੀਡੀਓ ਨਾਲ ਜੁੜੇ ਰਹੋ ਐਂਡ ਤੱਕ। ਆ ਜਾਓ ਸੱਜਣੋ, ਅੱਗੇ ਲੈ ਕੇ ਚੱਲਦੇ ਹਾਂ।
ਲੈ ਵੀਰੇ ਮੈਂ ਲੈ।
ਲੈ ਸੱਜਣੋ, ਇੱਕ ਭਲੂਣ ਕੱਟੀ ਲੱਗਿਆ ਵਾ ਤੁਹਾਨੂੰ ਦੋ ਦੰਦ ਦਿਖਾਉਣ, ਜਮੀ ਨਿੱਕੀ ਜੀ ਹਨਾ, ਬੱਚੇ ਖੇਡ ਵੀ ਲੱਗੇ ਰਹਿਣਗੇ, ਨਾਲੇ ਦੁੱਧ ਵੀ ਦੇਊਗੀ ਤੇ ਕੁਆਲਟੀਆਂ ਮੈਂ ਚ ਸਾਰੀਆਂ ਨੇ ਤੇ ਚੰਗਾ ਸਿੰਗ ਸੁੰਗ ਲੱਗਿਆ ਬਿਲਕੁਲ ਕੁੰਡਾ। ਬਾਈ ਸੂਆ ਪਹਿਲਾ ਸੂਆ, ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਪਹਿਲੇ ਸੂਏ ਬਾਈ, ਸੂਈ ਨੂੰ ਛੇ ਦਿਨ ਹੋ ਗਏ ਬਾਈ।
ਛੇ ਦਿਨ। ਕਿੰਨੀ ਕੁ ਬੋਲੀ ਤਿਆਰ ਆ?
ਅੱਜ ਬਾਈ ਨੌ ਲੀਟਰ ਤਿਆਰ ਆ ਬਾਈ
ਨੌ ਲੀਟਰ ਤਿਆਰ ਆ। ਕਿੰਨਾ ਕੁ ਦੇ ਦੂਗੀ?
ਦੁੱਧ। ਇਹ ਮੈਨੂੰ ਤਾਂ ਲੱਗਦਾ ਬਾਰਾਂ ਕਰਨਾ ਚਾਹੀਦਾ, ਬਾਕੀ ਬਾਈ ਬੰਦੇ ਦੀ ਸੇਵਾ ਤੇ ਆ।
ਨੌ ਦਸ ਕੀ ਦੇਊਗੀ ਹੈ ਨਾ, ਨੌ ਦਸ ਕੁ ਦੇਊ, ਬੰਦ ਲੇਵੇ ਦੀ ਆ।
ਨਹੀਂ ਦੇ ਦੂ।
ਦੰਦਾਂ 'ਚ ਕਿਵੇਂ ਆ?
ਸਾਡੇ ਕੋਲ ਪਹਿਲਾਂ ਦੀ ਵੱਡੀ ਭੈਣ ਸੀਗੀ, ਪਹਿਲੇ ਸੂਏ ਬਾਰਾਂ ਲੀਟਰ ਚ ਹੋਇਆ ਆਪਾਂ, ਦੂਜੇ ਸੂਏ ਵੇਚੀ ਸੀ, ਉਹ ਸਵਾ ਲੱਖ ਦੀ ਵੇਚੀ ਸੀ।
ਅੱਛਾ ਅੱਛਾ ਅੱਛਾ, ਮਤਲਬ ਪਹਿਲਾਂ ਆਪਣੇ ਲਵੇ ਰਵਾ, ਵਪਾਰ ਦਾ ਕੰਮ ਆਪਣਾ।
ਹਾਂ ਨਹੀਂ ਬਾਈ, ਘਰੇਲੂ ਮੈਂ ਇਹਦੀ ਮੈਂ ਆਪਣੇ ਕੋਲੇ ਨੌਵੇਂ ਸੂਏ ਵੀ ਹੈਗੀ ਆ ਹਜੇ।
ਅੱਛਾ, ਘਰੇਲੂ ਮੈਂ ਆ। ਅੱਛਾ, ਇਹਦੀ ਮਦਰ ਵੀ ਹੈਗੀ ਆਪਣੇ ਕੋਲੇ ਜਿਹੜੀ ਜਿਹਦੀ ਕੱਟੀ ਆ।
ਹਾਂ ਹਾਂ, ਇਹਦੀ ਭੈਣ ਨੇ ਪਹਿਲੇ ਸੂਏ ਬਾਰਾਂ ਕੱਢਿਆ ਬਾਈ, ਦੂਜੇ ਸੂਏ ਉਹਨੇ ਸੋਲਾਂ ਕੱਢਿਆ।
ਤੇ ਇਹਦੀ ਭੈਣ ਨੇ ਕਿੰਨਾ ਕੱਢਿਆ? ਟੀਕੇ ਟੂਕੇ ਦਾ ਪਤਾ ਕਿਹੜੇ ਦੀ ਆ?
ਠੀਕ ਇਹਦਾ ਯਾਰ ਮੇਰੇ ਵੱਡੇ ਭਾਈ ਨੂੰ ਪਤਾ, ਉਹਨੇ ਭਰਵਾਇਆ ਸੀਗਾ।
ਅੱਛਾ, ਟੀਕੇ ਦਾ ਕਨਫਰਮ ਨਹੀਂ ਹੈਗਾ।
ਹਾਂ
ਅੱਛਾ, ਹੁਣ ਇਹਦਾ ਰੇਟ ਕੀ ਕਰਦਾ? ਰੇਟ ਲੱਖ ਦਾ ਬਾਹਲਾ ਮੰਗੀ ਨਾ ਮੰਦੇ ਰਾਮ ਦੇ ਹਿਸਾਬ ਨਾਲ ਹੈ, ਲੱਖ ਤਾਂ ਜ਼ਿਆਦੇ ਆ ਹੈ।
ਇਹ ਤਾਂ ਬਾਈ ਲੱਖ ਰੁਪਏ ਮੁੱਲ ਹੈ। ਨਹੀਂ ਜਿੰਨ ਤੂੰ ਦੱਸ ਦੇ ਫਿਰ ਜਿੰਨਾ ਕੁ ਲੱਗਦਾ।
ਮੈਂ ਤਾਂ ਹੁਣ ਕਹਿ ਦੂੰਗਾ ਪੰਜਾਹ ਦੀ, ਮੇਰੇ ਆਖੇ ਕਿਹੜਾ ਦੇ ਦੇਗਾ ਬਾਈ?
ਨਹੀਂ ਮੈਂ ਤਾਂ ਆਹ ਹਿਸਾਬ ਨਾਲ ਮੰਗਣਾ ਨਾ ਜਿੰਨਾ ਕੁ ਮੈਨੂੰ ਲੱਗਦਾ।
ਨਹੀਂ ਕਿੰਨੇ ਵੇਚ ਕਿੰਨੇ ਦੀ ਦੇਵੇਂਗਾ? ਗਾਹਕ ਆ ਗਿਆ ਕੋਈ ਫੋਨ ਕਰੂਗਾ ਤੇਰੇ ਕੋਲ, ਕਿੰਨੇ ਦੀ ਵੇਚ ਦੇਗਾ?
ਮੌ ਮੌਕੇ ਤੇ ਕਰ ਦਾਂਗੇ ਮਾਨ ਤਾਂ ਨਾ, ਸੱਠ ਦਾ ਕੰਮ ਵੇਚੂੰਗਾ ਇਹ ਕਿਹੜਾ ਹੈ।
ਸੱਠ ਦੀ ਵੇਚ ਦੇਗਾ? ਸੱਠ ਦੀ ਵੇਚ ਦੇਗਾ? ਹੋਰ ਹੋਰ ਕਿੰਨੇ ਦੀ, ਹੋਰ ਕਿੰਨੇ ਦੀ ਵੇਚ ਦੇਗਾ? ਮੈਨੂੰ ਵਪਾਰੀ ਲੱਗਦਾ ਯਾਰ, ਤੂੰ ਕਹਿੰਦਾ ਘਰੇਲੂ ਆ।
ਮੌਕੇ ਤੇ ਕਰ ਦਾਂਗੇ ਮਾਨ ਤਾਂ।
ਮੈਂ ਹਾਂ ਕਰਦਾ ਲੈਣਾ ਚਸਕਾ ਹਨਾ, ਮਾੜਾ ਮਾੜਾ ਲੈਣਾ, ਤੋੜ ਕੇ ਦਿਖਾ ਦੇ ਇੱਕ ਵਾਰੀ।
ਨਾ ਨਾ ਵਪਾਰੀ ਵਾਲਾ ਨਾ ਨਾ ਦਿਖਾ
ਲੈ ਸੱਜਣੋ, ਜਦੋਂ ਤੁਰੂਗੀ ਨਾ ਜੱਜਮੈਂਟ ਕਰ ਲਿਓ। ਬਾਕੀ ਭਲੂਣ ਸੂਈ ਹੋਈ ਆ, ਮੂੰਹੋਂ ਦੋ ਦੰਦ ਆ ਹਲੇ, ਕਿਉਂਕਿ ਭਲੂਣ ਪਸ਼ੂ ਸੱਜਣੋ ਚਾਲੀ ਪੰਤਾਲੀ ਦਿਨ ਚ ਤਿਆਰ ਹੁੰਦਾ।
ਜਮਾ ਮੱਲਾਂ ਵਾਂਗੂ ਤੁਰਦੀ ਐ,
ਬਾਕੀ ਦੇਖਦੇ ਆ ਤੋੜ ਕੇ, ਹਵਾਨਾ ਹਵੂਨਾ ਤੁਹਾਡੇ ਸਾਹਮਣੇ ਜਿੰਨਾ ਕੁ ਦਿਖਾਉਂਦੀ ਆ, ਪਰ ਝੋਟੀ ਸੱਜਣੋ ਜਾਨ ਵਾਲੀ ਆ, ਸ਼ਕੀਨ ਆ ਕੱਟੀ ਪੂਰੀ ਤੇ ਥਾਣ ਥਣੌਟ ਵੀ ਸੋਹਣਾ ਲੱਗਿਆ। ਨੇੜੇ ਤੋਂ ਦਿਖਾ ਦੀ ਬਾਈ, ਫਲੈਟ ਫੋਨ ਰੱਖ ਕੇ ਦਿਖਾ ਦੇ ਨੇੜੇ ਤੋਂ ਜਮਾ। ਬਸ ਘੁਮਾ ਲਿਆ ਬਾਈ, ਬਾ ਮੋੜ ਲੋ ਮੋੜ ਲੋ। ਲੈ ਝੋਟੀ ਨਾ ਸੱਜਣੋ ਚੰਗੀ ਆ ਸਾਰੀ ਤੇ ਰੇਟ ਬਾਈ ਲੱਖ ਕਰੀ ਜਾਂਦਾ। ਰੇਟ ਤੁਹਾਨੂੰ ਮੈਂ ਨਾ ਇਹਦਾ ਕਰਾ ਕੇ ਦਊਂਗਾ ਬਾਈ ਤੋਂ ਫਿਕਸ ਜਾਂ ਰੇਟ ਵੀ ਕਿੰਨੇ ਦੀ ਬਾਈ ਇਹ ਛੱਡ ਦੂਗਾ। ਤੇ ਬਾਕੀ ਸਿੰਗ ਸੁੰਗ ਸੱਜਣੋ ਚੰਗਾ ਲੱਗਿਆ, ਮੂੰਹੋਂ ਦੋ ਦੰਦ ਆ।
ਜਮਾ ਬਾਈ ਐ ਤੁਰਦੀ ਐ ਮੱਲਾਂ ਵਾਂਗੂ।
ਲੈ ਬਾਈ ਕਹਿੰਦਾ ਮੱਲਾ ਵਾਂਗੂ ਤੁਰਦੀ ਆ, ਮੱਲਾ ਵਾਂਗੂ ਦਾ ਲੇਵਾ ਆਇਆ ਹੁੰਦਾ ਉਹ ਤੁਰਦੀ ਆ ਫਿਰ ਐ ਫਸ ਫਸ ਕੇ ਹੈ।
ਘਰੇ ਅਸੀਂ ਘਰੇ ਅਸੀਂ ਇਹਨੂੰ ਖੁੱਲੀ ਛੱਡ ਦਿੰਦੇ, ਮੌਜਾਂ ਤੁਰੀ ਫਿਰਦੀ ਰਹਿੰਦੀ ਘਰੇ, ਸੰਗਲ ਨਹੀਂ ਪਾ ਕੇ ਰੱਖਦੇ।
ਅੱਛਾ, ਠੰਡੀ ਸੀਲ ਵਾਲੀ ਆ। ਕਿੰਨੇ ਦੀ ਦੇਵੇਂਗਾ? ਜਾਇਜ਼ ਰੇਟ ਦੱਸ, ਲੈਣ ਦੇਣ ਵਾਲਾ ਰੇਟ ਦੱਸ ਦੇ ਹੈ।
ਜੈ ਜੀ ਹੈ ਯਾਰ, ਪਚਾਨਵੇਂ ਹਜ਼ਾਰ ਰੁਪਏ ਛੱਡ ਦਾਂਗੇ। ਪਚਾਨਵੇਂ ਹਜ਼ਾਰ।
ਚੰਗਾ ਨੰਬਰ ਬੋਲ ਦੇ ਤੇਰਾ, ਆ ਨੰਬਰ ਦੱਸ ਦੇ ਕਿੰਨਾ।
ਛਿਹੱਤਰ ਨੌ ਸੌ ਸਤਾਹਠ ਪਚਾਨਵੇਂ ਸੱਤ ਸੌ ਸਤਾਹਠ seven six nine six seven nine five seven six seven.
ਹਾਂਜੀ, ਇੱਕ ਵਾਰੀ ਫਿਰ ਬੋਲ। ਹਾਂਜੀ, ਲੈ ਸੱਜਣੋ ਅੱਗੇ ਲੈ ਕੇ ਚੱਲਦੇ ਰਾਮਪੁਰਾ ਫੂਲ ਮੰਡੀ 'ਚ ਹੋਰ ਤੁਹਾਨੂੰ ਦਿਖਾਉਣੇ ਆ ਨਗੀਨੇ, ਆ ਜਾਓ ਅੱਗੇ। ਲੈ ਸੱਜਣੋ ਦੂਜੇ ਸੂਏ ਦੀ ਝੋਟੀ ਨਾ ਗੱਬਣ ਝੋਟੀ ਲੱਗਿਆ ਤੁਹਾਨੂੰ ਅੱਜ ਰਾਮਪੁਰਾ ਫੂਲ ਮੰਡੀ ਤੇ ਤੋਰਨ। ਲੈ ਡਿਟੇਲ ਬਾਕੀ ਰੇਟ ਰੂਟ ਨਾ ਬਾਈ ਤੋਂ ਮੈਂ ਪੁੱਛ ਕੇ ਕਰਾ ਦੂੰਗਾ ਸਾਰਾ, ਵਪਾਰ ਦਾ ਬਾਈ ਦਾ ਸੱਜਣੋ ਕੰਮ ਆ। ਇਹ ਲੇਵਾ ਲੂਵਾ ਦੇਖ ਲਓ ਨੇੜੇ ਤੋਂ ਝੋਟੀ ਦਾ, ਇੱਕ ਵਾਰੀ ਤੋਰ ਦੇ ਬਾਈ, ਐਨੂੰ ਤੋਰ ਦੇ ਲੰਬੀ। ਤੇ ਬਾਕੀ ਸੱਜਣੋ ਨਾ ਲੇਵਾ ਲੂਵਾ ਚੰਗਾ ਲੱਗਿਆ ਤੇ ਥਣ ਥੁਣ ਵੀ ਵਧੀਆ ਮੁੱਠੀ ਵਾਲਾ ਬਾ ਕਮਾ ਲਓ ਜੀ। ਤੇ ਉੱਤੋਂ ਪਿੱਠ ਪੁੜੇ ਦੀ ਵੀ ਸੱਜਣੋ ਮੈਂ ਚੰਗੀ ਆ, ਬਾਕੀ ਜਾਨ ਵਾਲੀ ਝੋਟੀ ਆ। ਦੂਜਾ ਸੂਆ ਕਹਿੰਦਾ ਬਾਈ, ਤੁਸੀਂ ਤੀਜਾ ਮੰਨ ਲਓ ਵੀ ਤੀਜਾ ਸੂੰਦੀ ਆ, ਪਰ ਝੋਟੀ ਚੰਗੀ ਆ ਸੱਜਣੋ। ਕਿੰਨੇ ਕੁ ਦਿਨ ਕੱਢਦੀ ਆ ਡਿਟੇਲ ਇਹਦੀ ਆਪਾਂ ਸਾਰੀ ਬਾਈ ਨੂੰ ਪੁੱਛ ਲੈਨੇ ਆ।
ਤੇ ਬਾਕੀ ਸੋਹਣੇ ਲੇਵੇ ਦੀ ਝੋਟੀ ਬਣੂਗੀ ਸੱਜਣੋ। ਇੱਕ ਵਾਰੀ ਇੱਧਰ ਤੋਂ ਥਣ ਥਣੌੜ ਦੇਖ ਲਓ ਅੱਗੇ ਤੋਂ, ਡਿਟੇਲ ਮੈਂ ਬਾਈ ਨੂੰ ਪੁੱਛ ਕੇ ਦੇ ਦੇਣਾ। ਦੂਰੀ ਤੇ ਲੱਗੇ ਨੇ ਪੂਰੀ ਤੇ। ਲੈ ਸੱਜਣਾ, ਨਾਮ ਦੱਸ ਪਹਿਲਾਂ ਕੀ ਆ ਤੇਰਾ?
ਕ੍ਰਿਸ਼ਨਾ ਬਾਈ।
ਕ੍ਰਿਸ਼ਨ।
ਹਾਂਜੀ, ਪਿੰਡ ਮਹਾਰਾਜ ਆ ਜੀ।
ਕਿਹੜਾ ਪਿੰਡ ਆ? ਪਿੰਡ ਮਹਾਰਾਜ।
ਲੱਖ ਰੁਪਏ
ਮਹਾਰਾਜ ਪਿੰਡ ਕਿੱਥੇ ਜੇ ਰਹਿ ਜਾਂਦਾ, ਕਿਹੜੇ ਜ਼ਿਲ੍ਹੇ 'ਚ?
ਮਹਾਰਾਜ ਆ ਰਾਮਪੁਰਾ ਦੇ ਨਾਲ ਹੀ ਆ, ਬਠਿੰਡਾ ਜ਼ਿਲ੍ਹਾ ਹੀ ਹੈ।
ਬਠਿੰਡੇ ਜ਼ਿਲ੍ਹੇ 'ਚ। ਕਿਹੜਾ ਸੂਆ ਸੂੰਦੀ ਆ?
ਦੂਜਾ ਸੂਆ ਬਾਈ, ਇੱਕ ਹਫਤਾ ਬਾਕੀ ਹੈ,
ਕਿੰਨੇ ਕੁ ਦਿਨ ਕੱਢਦੀ ਆ? ਇੱਕ ਹਫ਼ਤਾ ਬਾਕੀ। ਇੱਕ ਹਫ਼ਤੇ ਨੂੰ ਤਾਂ ਯਾਰ ਬਹੁਤ ਬਣ ਜੂਗੀ ਫਿਰ,
ਬਣ ਜੂਗੀ ਬਾਈ। ਦੁੱਧ ਪਹਿਲਾਂ ਨੇ ਤੇਰਾਂ ਕਿਲੋ ਦਿੱਤਾ, ਬਾਰਾਂ ਤੋਂ ਉੱਤੇ ਦਿੱਤਾ ਮਨ ਪਹਿਲੇ ਸੂਏ ਪਲੱਸ ਦਿੱਤਾ।
ਬਾਰਾਂ ਤੋਂ ਪਲੱਸ ਆ। ਕਨਫਰਮ ਦੂਜਾ? ਮੈਨੂੰ ਤੀਜਾ ਲੱਗਦੀ ਆ, ਸਿੰਘ ਸਿੰਘ ਜੇ ਦੇਖ ਕੇ ਤੀਜਾ ਲੱਗਦੀ ਆ ਹੈ।
ਦੂਜੇ ਨਹੀਂ, ਦੂਜਾ ਬਾਈ। ਨਹੀਂ ਬਾਈ, ਪੂਰਾ ਗੋਲ ਸਿੰਘ ਦੂਜਾ ਸੂਏ, ਵਜਨ ਕਰ ਗਈ ਜਾਨ, ਸੇਵਾ ਬਹੁਤ ਕਰੀ।
ਅੱਛਾ, ਸੇਵਾ ਵਾਲੀ ਕਰੀ ਆ ਹੈ। ਕਿੰਨਾ ਦੁੱਧ ਪਾ ਦੂ ਇਸ ਵਾਰੀ?
ਚੌਦਾਂ ਕਿਲੋ ਦਾ ਹੱਕ ਆ
ਚੌਦਾਂ ਕਿਲੋ। ਗਾਰੰਟੀ ਦੇ ਦਾਂਗੇ ਤੇਰਾਂ ਕਿਲੋ ਦੀ।
ਗਾਰੰਟੀ ਵਾਲੀ, ਬਾਰਾਂ ਕਿਲੋ ਦੇ ਬਾਈ ਪਹਿਲਾਂ ਦੀ ਗਾਰੰਟੀ ਦੇ ਦਾਂਗੇ, ਗਾਹਾਂ ਅਗਲੇ ਦੀ ਸੇਵਾ ਚੌਦਾਂ ਦਿਓ, ਘੱਟ ਨਹੀਂ ਦਿੰਦੀ।
ਅੱਛਾ, ਦੰਦਾਂ 'ਚ ਤਾਂ ਨਹੀਂ ਪਤਾ ਕੁਛ?
ਦੰਦਾਂ 'ਚ ਬਾਈ ਬਰਾਬਰ ਆ, ਬਰਾਬਰ।
ਬਰਾਬਰ। ਰੇਟ ਫਿਰ ਇਹਦਾ
ਰੇਟ ਬਾਈ ਮੁੱਲ ਦਾ ਕਰਨਾ ਲੱਖ ਪੂਰਾ, ਨੱਬੇ ਦੀ ਛੱਡ ਨਹੀਂ, ਪਚਾਸੀ ਬਾਈ ਲਾਈ ਜਾਂਦੇ ਆ, ਮੰਦਾ ਕਰਕੇ ਬਾਈ ਇੱਥੇ ਲਾਉਂਦੇ ਆ।
ਇੱਕ ਲੱਖ ਪੂਰਾ। ਕਿੰਨੇ ਦੀ ਛੱਡ ਦਾਂਗੇ? ਪਚਾਸੀ ਦੀ ਛੱਡ ਦਾਂਗੇ। ਬਾਜ਼ਾਰ ਮੰਦਾ ਹੈ। ਆਹ ਦੇਖ ਲੈ ਇੱਧਰ ਜਨਤਾ ਦੇਖ ਲੈ ਕਿੰਨੀ ਖੜੀ ਆ, ਮੈਸਾਂ ਲੋਕ ਬਾਹਰੇ ਲਈ ਖੜੇ ਨੇ ਸੱਜਣੋ।
ਇਹ ਮੇਰੇ ਕੋਲੇ ਬਾਈ ਪੰਜ ਸੀ, ਦੋ ਰਹਿ ਗਈਆਂ, ਦੋ ਰਹਿ ਗਈਆਂ, ਪੰਜ ਸੀ।
ਮਾਲ ਨਾਲ ਜੇ ਮੈਂ ਗੱਲ ਕਰਾਂ ਰਾਮਪੁਰਾ ਫੂਲ ਮੰਡੀ ਤੇ ਅੱਜ ਨਾ ਬਹੁਤ ਜ਼ਿਆਦੇ ਮਾਲ ਪਹੁੰਚਿਆ ਹੋਇਆ, ਮੰਦਾ ਰਾਮ ਆ ਪੂਰਾ। ਇਹੀ ਜੀ ਗੱਲ ਨਹੀਂ ਹੈਗੀ ਵੀ ਓਨਾ ਤੇਜ਼ ਨਹੀਂ ਹਲੇ ਕੰਮ ਹੋਇਆ। ਤੇਜ਼ ਹਲੇ ਕਿੰਨੇ ਕੁ ਦਿਨਾਂ ਨੂੰ ਚੱਲੂਗਾ ਵਧੀਆ ਕੰਮ?
ਵੀਹ ਦਿਨਾਂ ਤਾਈਂ ਚੱਲ ਪਊ, ਮਹੀਨੇ ਤਾਈਂ ਬਾਈ, ਕਿਉਂ ਜ਼ਿਮੀਦਾਰ ਉਲਝੇ ਪਿਆ ਤੁਹਾਡੇ ਝੋਨੇ ਝਾਨੇ ਚ, ਜ਼ਿਮੀਦਾਰਾਂ ਦਾ ਕਰਕੇ ਫਰਕ ਪਾਇਆ।
ਵੀਹ ਦਿਨਾਂ ਤੱਕ ਹੈ ਨਾ। ਹਲੇ ਨਾ ਸੱਜਣੋ ਝੋਨੇ ਦਾ ਕੱਟ ਕਟਾਈ ਦਾ, ਬੀਜ ਬਜਾਈ ਦਾ ਕੰਮ ਚੱਲ ਰਿਹਾ। ਪੰਦਰਾਂ ਵੀਹ ਦਿਨਾਂ ਤੱਕ ਨਾ ਹਲੇ ਕੰਮ ਭਖੂਗਾ। ਹਲੇ ਥੋੜਾ ਜਿਹਾ ਡਾਊਨ ਆ ਕੰਮ, ਜੇ ਆਪਾਂ ਕਹਿ ਦਈਏ ਵੀ ਪਹਿਲਾਂ ਵਾਲਾ ਝੂਟਾ ਨਹੀਂ ਹੈਗਾ ਹਨਾ, ਪਹਿਲਾਂ ਵਾਲੇ ਰੇਟ ਨਹੀਂ ਹੈਗੇ ਨਾ।
ਉਹ ਨਹੀਂ ਹੈਗਾ ਬਾਈ, ਫਰਕ ਆ ਬਾਈ, ਆਪਣਾ ਫਰਕ ਆ।
ਕਿੰਨੇ ਲਾਸਟ ਪਚਾਸੀ ਦੇ ਦਾਂਗੇ ਆਪਾਂ?
ਨਹੀਂ ਪਚਾਸੀ ਲਾਉਂਦੇ ਆ ਬਾਈ,
ਹੋਰ ਕਿੰਨੀ ਦੇਵੇਂਗਾ? ਕਿੰਨੇ ਦੇਵੇਂਗਾ?
ਦੋ ਘੱਟ ਨੱਬੇ ਦੇ ਦਾਂਗੇ।
ਦੋ ਘੱਟ ਨੱਬੇ ਦੀ। ਲੈ ਸੱਜਣਾ, ਹੋਰ ਵੀ ਮਾਨਤਾਨ ਹੋ ਜਾਊਗਾ ਮੌਕੇ ਤੇ। ਨੰਬਰ ਬੋਲ ਦੇ ਤੇਰਾ।
ਪਝੱਤਰ ਅਠਾਸੀ ਚਾਰ ਛਿਹੱਤਰ ਬਾਈ ਤੇਤੀ ਇੱਕ ਸਤਾਈ, ਅਠਾਸੀ ਚਾਰ ਛਿਹੱਤਰ ਤੇਤੀ ਇੱਕ ਸਤਾਈ।
ਹਾਂਜੀ, ਇੱਕ ਵਾਰੀ ਫਿਰ ਬੋਲ ਦੇ। ਹਾਂਜੀ, ਘਰੇ ਵੀ ਹੁੰਦੀਆਂ ਮਈਆਂ ਆਪਣੇ ਕੋਲ?
ਘਰੇ ਬਾਈ ਮੰਗਾ ਅੱਠ ਨੌ ਆ, ਮੰਗਾ ਬਾਈ ਤੇਰਾਂ ਚੌਦਾਂ ਕਿਲੋ ਵਾਲਾ
ਕਿੰਨੇ ਤੋਂ ਕਿੰਨੇ ਦੁੱਧ ਵਾਲੀਆਂ? ਤੇਰਾਂ ਚੌਦਾਂ ਵਾਲੀਆਂ ਐਵਰੇਜ ਮੈਸਾਂ ਹੁੰਦੀਆਂ ਤੇਰੇ ਕੋਲੇ।
ਐਵਰੇਜ। ਬਾਕੀ ਬਾਈ ਪੰਜਾਹ ਪਚਵੰਜਾ ਸੱਠ ਕਿਹੇ ਜਿਹਾ ਅਗਲਾ ਪਸ਼ੂ ਲੋਹੇ ਦੇ ਭਰਤੇ ਦੀਆਂ, ਸਭ ਛੋਟੇ ਤੋਂ ਵੱਡਾ ਪਰਤਾ ਹੁੰਦਾ, ਪੰਜਾਹ ਤੋਂ ਲੈ ਕੇ ਲੱਖ ਤਾਈਂ ਦੇ ਪਰਤੇ ਦੇ।
ਹਾਂ ਹਾਂ, ਲੈ ਸੱਜਣੋ, ਛੋਟੇ ਤੋਂ ਵੱਡਾ ਪਰਤਾ ਪੰਜਾਹ ਤੋਂ ਲਾ ਕੇ ਲੱਖ ਸਵਾ ਲੱਖ ਤੱਕ ਇਹ ਸੱਜਣ ਕੋਲੇ ਤੁਹਾਨੂੰ ਮੈਸਾਂ ਮਿਲਣਗੀਆਂ। ਪਿੰਡ ਫੇਰ ਦੱਸ ਦੇ, ਭੁੱਲ ਜਾਣਾ ਤੇਰਾ ਪਿੰਡ।
ਪਿੰਡ ਮਹਾਰਾਜ, ਮਹਾਰਾਜ ਬਾਈ, ਮਹਾਰਾਜ ਜ਼ਿਲ੍ਹਾ ਜ਼ਿਲ੍ਹਾ ਬਠਿੰਡਾ, ਰਾਮਪੁਰੇ ਦੇ ਨਾਲ ਹੀ ਆ, ਪੰਜ ਕਿਲੋਮੀਟਰ ਤੇ ਨਾਲ ਹੀ ਪਿੰਡ ਆ।
ਮਹਾਰਾਜ ਬਠਿੰਡੇ ਦੇ ਨੇ। ਅੱਛਾ, ਰਾਮਪੁਰਾ ਸੱਜਣੋ, ਮੰਡੀ ਰਾਮਪੁਰਾ ਫੂਲ ਤੋਂ ਨਾ ਪਹਿਲਾ ਪਿੰਡ ਬਾਈ ਕਹਿੰਦਾ ਮਹਾਰਾਜ ਹੀ ਆਊਗਾ।
ਪਹਿਲਾ ਪਿੰਡ ਮਹਾਰਾਜ ਹੀ ਆਊ।
ਨੰਬਰ ਫੇਰ ਦੱਸ ਦੇ ਤੇਰਾ ਇੱਕ ਵਾਰੀ।
ਅਠਾਸੀ ਚਾਰ ਛਿਹੱਤਰ ਤੇਤੀ ਇੱਕ ਸਤਾਈ ਬਾਈ।
ਅੱਜ ਕਿੰਨੀਆਂ ਮੈਸਾਂ ਲੈ ਕੇ ਆਇਆ ਮੰਡੀ?
ਅੱਜ ਪੰਜ ਲੈ ਕੇ ਆਏ ਸੀ ਬਾਈ, ਦੋ ਰਹਿ ਗਈਆਂ ਬਸ, ਚਾਰ ਰਹਿ ਗਏ, ਤਿੰਨ ਬਹਿ ਗਏ।
ਕਿੰਨੀਆਂ ਵੇਚਤੀਆਂ? ਤਿੰਨ ਵੇਚਤੀਆਂ। ਤੂੰ ਤਾਂ ਯਾਰ ਤਕੜਾ ਵਪਾਰੀ ਰਿਹਾ, ਤਿੰਨ ਮੈਸਾਂ ਵੇਚ ਗਿਆ ਹੈ।
ਇਹ ਮੰਗੇ ਬਹੁਤ ਚੰਗੀਆਂ ਸੀ ਬਾਈ, ਮੰਗਾ ਬਹੁਤ ਚੰਗੀਆਂ ਸੀ ਬਾਈ।
ਬਾਕੀ ਦਾ ਲੋਕ ਯਾਰ ਬਹੁਤ ਮਾਲ ਵੇਚ ਰਹੇ ਸੱਜਣ ਖੜੇ ਨੇ, ਇਹਨਾਂ ਨੇ ਪੰਜ ਚੋਂ ਇੱਕ ਵੀ ਨਹੀਂ ਵੇਚੀ ਹੈ।
ਨਹੀਂ ਬਾਈ, ਉਹ ਤਾਂ ਬਾਈ ਰੇਟ ਭਾਅ ਵਿਕਦਾ ਵੱਡੇ ਵੀਰ। ਹੁਣ ਆਹੀ ਮੈਂ ਤਾਂ ਸਵਾ ਲੱਖ ਮੰਗ ਲੱਖ ਕਿਵੇਂ ਵਿਕੂਗੀ, ਫਰਕ ਹੁੰਦਾ ਨਾ।
ਉਹ ਤਾਂ ਹੈ ਫਿਰ
ਹੁਣ ਜਾਇਜ਼ ਮੁੱਲ ਕਰੋ, ਵਿਕ ਇਹ ਵੀ ਝੋਟੀ ਵਿਕੂਗੀ ਜਮਾ ਨੌ ਤੇ ਗੱਲ ਆ।
ਆ ਵੇਚਦਾ ਜਾਨਵਰ ਵੇਚਣ ਤੋਂ ਕਿੱਥੇ ਰਹਿੰਦਾ। ਪਚਾਸੀ ਛਿਆਸੀ ਬਾਈ ਨੂੰ ਲੱਗਦਾ ਹਨਾ।
ਉਹ ਅਸਲ ਅਸਲ ਤੈਨੂੰ ਮੈਂ ਦੱਸਦਾ, ਖੋਸ ਨਹੀਂ ਵੇਚ ਕੇ ਸਵਾ ਕੇ ਵੇਚਾਂਗੇ ਵੀ ਚੱਲ ਸਵਾ ਕੇ ਪੰਜ ਰਹੇ ਵਧੂਗੀ, ਘਰ ਦੀ ਨਹੀਂ ਇਹ।
ਅੱਛਾ ਅੱਛਾ ਯਾਰ, ਖੁਸ਼ ਕਾ ਹਜ਼ਾਰ ਨਾ ਹੋਵੇਗਾ ਫਿਰ ਹੈ।
ਬਸ ਦੋ ਘੱਟ ਨੱਬੇ ਦੀ, ਦੋ ਘੱਟ ਨੱਬੇ, ਨੱਬੇ ਉਹ ਵੀ ਮਾਣ ਆ।
ਦੋ ਘੱਟ ਨੱਬੇ।
ਚਲੋ ਆਪਾਂ ਹੈ ਬਸ
ਇੱਕ ਵਾਰੀ ਫੇਰ ਤੋੜ ਦਿਆਂ। ਲੈ ਸੱਜਣੋ, ਇੱਕ ਵਾਰੀ ਨਾ ਦੂਜਾ ਸੂਆ ਸੂੰਦੀ ਆ, ਤੁਰਦੀ ਨੂੰ ਫੇਰ ਦੇਖ ਲਿਓ। ਮੈਂ ਹਵਾਨਾ ਹਵੂਨਾ ਦਿਖਾ ਦੇਣਾ। ਬਾਕੀ ਰੇਟ ਨਾ ਸੱਜਣੋ ਬਾਈ ਦਾ ਮੈਨੂੰ ਠੀਕ ਲੱਗਿਆ, ਕਿਉਂਕਿ ਜਾਨ ਵਾਲੀ ਝੋਟੀ ਆ, ਉੱਤੇ ਤੋਂ ਚੜਾਈ ਚੜੂਈ ਬਹੁਤ ਆ ਪਿੱਠ ਪੁੜੇ ਦੀ। ਤੇ ਬਾਕੀ ਸੱਜਣੋ ਉਹਨਾਂ ਦਾ ਥਣ ਥੁਣ ਬਾਹਲਾ ਚੰਗਾ ਲੱਗਿਆ ਤੇ ਦੂਰੀ ਤੇ ਲੱਗੇ ਨੇ ਆਪਸ ਚ। ਹਫਤਾ ਕੱਢ ਦਿੰਦੇ, ਹਫਤੇ ਤੱਕ ਨਾ।
ਹਲੇ ਤਾਂ ਨਰਮ ਨਰਮ ਆ ਬਾਈ ਇੱਕ ਹਫ਼ਤੇ ਦੀ।
ਝੋਟੀ ਹੋਰ ਵੀ ਤਿਆਰ ਹੋ ਜੂਗੀ ਇੱਕ ਹਫ਼ਤੇ ਨੂੰ। ਤੇ ਬਾਕੀ ਨਾ ਬਾਈ ਕੋਲ ਘਰੇ ਵੀ ਜਾਨਵਰ ਹੁੰਦੇ ਆ, ਬਾਈ ਕਹਿੰਦਾ ਆਪਣੇ ਕੋਲ ਨਾ ਸਾਰੇ ਰੇਟ ਮਿਲ ਜਾਣਗੇ ਤੁਹਾਨੂੰ, ਪੰਜਾਹ ਤੋਂ ਲਾ ਕੇ ਲੱਖ ਸਵਾ ਲੱਖ ਦੇ ਸਾਰੇ ਰੇਟ ਦੇਊਗਾ ਬਾਈ। ਤੇ ਬਾਕੀ ਆ ਜਾਓ ਸੱਜਣੋ, ਰਾਮਪੁਰਾ ਫੂਲ ਮੰਡੀ ਤੇ ਨਾ ਅੱਗੇ ਲੈ ਕੇ ਚੱਲਦੇ ਆ, ਹੋਰ ਦਿਖਾਉਂਦੇ ਆ ਜਾਨਵਰ ਤੁਹਾਨੂੰ ਮੰਡੀ ਦੇ।
ਹੈ ਹਾਂ।
ਲੈਣਾ ਵੀ ਤੁਰੇ ਤੁਰੇ ਜਾਂਦੇ ਨੂੰ ਨਾ ਇੱਕ ਸੌਦਾ ਹੋ ਗਿਆ ਬਾਈ ਹੋਰਾਂ ਦਾ।
ਵੀ ਨਾ ਮਾਰੀ।
ਇੱਕ ਦਿਨ ਮੈਂ ਵਿੱਚ ਹੀ ਸੌਦਾ ਦਿਖਾ ਦੇਣਾ ਚੱਲਦਾ, ਕਿੱਥੇ ਦੇ ਸੱਜਣਾ ਨੇ ਲੈਤੀ ਆ, ਉਹ ਵੀ ਦਿਖਾਉਂਗਾ। ਪਹਿਲਾਂ ਧਾਰਾਂ ਧੂਰਾਂ ਦੇਖੋ ਕਿਵੇਂ ਪੈਂਦੀਆਂ ਨੇ, ਜਿਵੇਂ ਭੈਣ ਦਾ ਪੰਤਾਲਾ ਚੱਲਦਾ ਹੁੰਦਾ ਮੀਂਹ ਪੈਂਦੇ ਚ।
ਇਹ ਧਾਰ ਵੀ ਨਾ ਮਾਰ, ਮੈਂ ਤੈਨੂੰ ਮੈਂ ਮੈਂ ਦੇਦਾ
ਹੋਰ ਮਾਰ ਦੇ ਦੋ ਦੋ ਚਾਹੇ। ਕਿਹੜੇ ਸੱਜਣ ਨੂੰ ਵੇਚੀ ਆ?
ਆਈ ਨਾ।
ਇਹ ਛੋੜਾ ਪਿਆ, ਨਾਮ ਦੱਸ ਕੀ ਆ ਤੇਰਾ?
ਓਏ
ਦਾ ਭੇਜ ਦੇ, ਸੰਗ ਨਾ ਤੂੰ।
ਓਏ ਸੋਨੂੰ ਵਪਾਰੀ ਹੈ, ਸੋਨੂੰ।
ਵਪਾਰੀ। ਕਿੱਥੇ ਦਾ?
ਇੱਕ ਹੋਰ ਹੈ ਮੈਂ।
ਲੈ ਕਹੋ ਭਖਦਾ ਕੰਮ, ਉਹ ਵੀ ਆਪਣੀ ਮਹਿਰਾ ਹੁੰਦਾ
ਆ ਜਾ ਆ ਜਾ।
ਉਹ ਯਾਰ ਨਾ ਜੱਫਾ ਪਾਈ ਜਾਂਦੇ ਨੇ ਬਸ।
ਇਹ ਜੱਟਾ ਇਹ ਸੰਗ ਮੰਨ ਗਿਆ।
ਸੱਜਣਾ ਸੰਗ ਦਾ ਥੋੜਾ ਜਿਹਾ ਆਉਂਦਾ ਨਹੀਂ ਕਹਿੰਦਾ ਸਾਹਮਣੇ। ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।